ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ ਸਿੰਪਲ ਸ਼ਰਟ ਦੀ ਕਟਿੰਗ ਕਰਾਂਗੇ। ਸਟਿਚਿੰਗ ਮੈਂ ਸੈਕੰਡ ਪਾਰਟ ਤੇ ਪਾਵਾਂਗੀ ਤੇ ਕਟਿੰਗ ਇਸ ਤਰ੍ਹਾਂ ਇੱਕ ਵਾਰੀ ਕਰਕੇ ਦੇਖਿਓ, ਤੁਹਾਡੀ ਪਰਫੈਕਟ ਫਿਟਿੰਗ ਬਣੇਗੀ। ਤੇ ਇਹ ਮੈਂ ਫੋਲਡ ਕੀਤਾ ਹੋਇਆ ਦੋ ਪੀਸ, ਫਰੰਟ ਔਰ ਬੈਕ ਦੋਨੋਂ ਫੋਲਡ ਕੀਤੇ ਹੋਏ ਆ ਤੇ ਬੰਦ ਸਾਈਡ ਮੇਰੇ ਵਾਲੀ ਸਾਈਡ ਤੇ ਤੇ ਖੁੱਲੀ ਸਾਈਡ ਦੂਜੀ ਸਾਈਡ ਤੇ ਹੈ। ਠੀਕ ਹੈ ਜੀ, ਇਹਦਾ ਮੈਂ ਆ ਦੇਖੋ ਦੋ ਪੀਸ ਹੈ, ਫਰੰਟ ਔਰ ਬੈਕ ਦੋਨੋਂ ਵਿਛਾ ਤੇ ਮੈਂ ਇੱਕਦਮ ਮਤਲਬ ਤੈਅ ਬਿਠਾਤੀ ਹੈ ਪ੍ਰੈਸ ਨਾਲ ਸੈੱਟ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਤੀਰਾ ਲਵਾਂਗੇ। ਤੀਰਾ ਇਹਦਾ ਹੈਗਾ 13 ਇੰਚ, ਠੀਕ ਹੈ ਜੀ। ਤੇ ਆਪਾਂ ਲਵਾਂਗੇ 13 ਦਾ ਹਾਫ ਹੋ ਗਿਆ 6.5, ਤੇ ਮੈਂ ਹਾਫ ਇੰਚ ਮਾਰਜਨ ਲੈ ਕੇ 7 ਇੰਚ ਲੈ ਰਹੀ ਹਾਂ, ਠੀਕ ਹੈ ਜੀ। ਇੱਥੋਂ ਆਪਾਂ 7 ਇੰਚ ਤੀਰਾ ਲੈ ਲੈਣਾ। ਤੇ ਹਮੇਸ਼ਾ ਜਦੋਂ ਵੀ ਤੀਰਾ ਲੈਣਾ, ਹਾਫ ਇੰਚ ਮਾਰਜਨ ਲੈ ਕੇ ਲਿਆ ਕਰੋ। ਜੇ ਤੁਹਾਨੂੰ ਵੱਧ ਲੱਗਦਾ ਤਾਂ ਤੁਸੀਂ ਬਾਅਦ ਚ ਕਟਿੰਗ ਕਰ ਲਿਆ ਕਰੋ ਥੋੜਾ ਜਿਹਾ, ਸਿਰਫ ਤੀਰੇ ਤੋਂ ਹੀ ਕਟਿੰਗ ਕਰਿਆ ਕਰੋ। ਤੇ 7 ਇੰਚ ਇੱਥੋਂ ਤੀਰਾ ਲੈਣ ਤੋਂ ਬਾਅਦ, ਠੀਕ ਹੈ ਜੀ, ਇੱਥੇ ਨਿਸ਼ਾਨੀ ਲਗਾ ਲੈਣੀ, 7 ਇੰਚ ਤੀਰਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਮੋਢਾ ਲਵਾਂਗੇ। ਤੇ ਮੋਢਾ ਇਹਦਾ ਹੈਗਾ, ਮੈਂ ਲੈ ਰਹੀ ਇਹਦਾ 8.5 ਮੋਢਾ ਤਿਆਰ ਆ। ਤੇ ਇੱਥੋਂ ਮੈਂ 7.5 ਲਵਾਂਗੀ। ਜਿੱਦਾਂ ਵੀ ਤੁਸੀਂ ਮੋਢਾ ਲੈਣਾ ਐਦਾਂ ਕਰਕੇ ਆ ਦੇਖੋ, ਮੈਂ 7 ਇੰਚ ਪਹਿਲੇ ਲਵਾਂਗੀ। 7 ਇੰਚ ਲੈਣ ਤੋਂ ਬਾਅਦ ਆਪਾਂ ਮੋਢਾ ਕਿੱਦਾਂ ਚੈੱਕ ਕਰ ਸਕਦੇ ਹਾਂ ਕਿ ਜਿਹੜਾ ਸਾਡਾ ਮੋਢਾ, ਸੌਰੀ, ਵੱਧ ਘੱਟ ਨਾ ਜਾਵੇ ਤੇ ਵੱਧ ਘੱਟ ਕਟਿੰਗ ਨਾ ਹੋਏ ਮਾਰਜਨ। ਮੈਂ ਵੇਖੋ 7 ਇੰਚ ਲਿਆ। 7 ਇੰਚ ਲੈਣ ਤੋਂ ਬਾਅਦ ਇੱਥੋਂ ਮੈਂ ਛਾਤੀ ਲੈ ਰਹੀ ਹਾਂ। ਇਹਦੀ ਛਾਤੀ ਹੈਗੀ 20 ਇੰਚ, 20 ਦਾ ਹਾਫ ਹੋ ਗਿਆ 10, ਠੀਕ ਹੈ ਜੀ। ਤੇ 10 ਤੇ ਨਿਸ਼ਾਨੀ ਲਗਾ ਲੈਣੀ ਇਹਦਾ ਹਾਫ ਕਰਕੇ, ਇਦਾਂ ਬਾਕਸ ਬਣਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇੱਥੋਂ 2 ਇੰਚ ਦੀ ਕਾਟ ਪਾਵਾਂਗੇ। ਇਹ ਕਾਟ ਕਿੱਦਾਂ ਪਾਣੀ ਹੈ? ਜੇ ਤੁਹਾਡਾ ਨਾਰਮਲ ਨਾਪ ਹੈ, ਤੁਸੀਂ 1.5 ਇੰਚ ਵੀ ਲੈ ਸਕਦੇ ਹੋ, ਜੇ ਹੈਵੀ ਨਾਪ ਹੈ ਤੇ 2 2.5 ਇੰਚ ਲੈ ਸਕਦੇ ਹੋ। ਇਦਾਂ ਲੈ ਕੇ ਇਦਾਂ ਆਪਾਂ ਮੋਢਾ ਚੈੱਕ ਕਰਾਂਗੇ। ਤੇ ਮੇਰਾ ਮੋਢਾ ਆਇਆ 8 ਇੰਚ ਤੇ ਮੈਂ 8.5 ਕਟਿੰਗ ਕਰਾਂਗੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਦਾਂ ਮੋਢਾ ਚੈੱਕ ਕਰ ਲਿਆ ਕਰੋ। ਆ ਦੇਖੋ 8 ਇੰਚ ਆਇਆ ਤੇ ਮੈਨੂੰ 8.5 ਚਾਹੀਦਾ। ਉਸ ਤੋਂ ਬਾਅਦ ਇੱਥੋਂ ਮੈਂ 7.5 ਲਵਾਂਗੀ ਫਿਰ ਮੋਢਾ ਮੈਂ। ਜਿੱਦਾਂ ਵੀ ਸਾਡਾ ਮੋਢਾ ਵੱਧ ਘੱਟ ਹੁੰਦਾ ਹੈ ਤੇ ਇਦਾਂ ਤੁਸੀਂ ਮਿਣ ਲੈਣਾ। ਤੇ ਆ ਦੇਖੋ ਹਾਫ ਇੰਚ ਮੈਂ ਜ਼ਿਆਦਾ ਲਿਆ, ਤਾਂ ਇੱਥੋਂ ਆਪਾਂ ਇਹਦਾ 20 ਇੰਚ, 10 ਇਹਦਾ ਹਾਫ ਕਰਕੇ ਛਾਤੀ ਲੈ ਲੈਣੀ ਆ। ਤੇ ਫਿਰ ਆਪਾਂ ਇੱਥੋਂ 2 ਇੰਚ ਦੀ ਕਾਟ ਪਾਣੀ ਆ। ਆ ਦੇਖੋ ਆਹ ਵਾਲੀ ਕਾਟ ਇੱਥੇ ਪਈ ਆ। ਤੇ ਉਸ ਤੋਂ ਬਾਅਦ ਆਪਾਂ ਗੁਲਾਈ ਦੇਣੀ ਆ। ਤੇ ਹੁਣ ਆਪਾਂ ਇੱਕ ਵਾਰੀ ਫੇਰ ਮੋਢਾ ਚੈੱਕ ਕਰਾਂਗੇ। ਠੀਕ ਹੈ ਜੀ, ਇਦਾਂ ਕਰਕੇ ਆਪਾਂ ਗੁਲਾਈ ਦੇ ਦੇਣੀ ਆ। ਤੇ ਚੰਗੀ ਤਰ੍ਹਾਂ ਆਪਾਂ ਇਦਾਂ ਗੁਲਾਈ ਦੇ ਦੇਣੀ ਆ। ਤੇ ਇੱਕ ਵਾਰੀ ਮੋਢਾ ਚੈੱਕ ਕਰਾਂਗੇ, ਦੇਖ ਸਕਦੇ ਹੋ, ਇਦਾਂ ਕਰਕੇ ਆਪਾਂ ਫੇਰ ਇੱਕ ਵਾਰੀ ਮੋਢਾ ਚੈੱਕ ਕਰਾਂਗੇ ਇਹਦਾ ਗੁਲਾਈ 'ਚ। ਆ ਦੇਖ ਸਕਦੇ ਹੋ, ਮੇਰਾ 8.5 ਮੋਢਾ ਹੁਣ ਤਿਆਰ ਹੋਇਆ। ਯਾਨੀ ਕਿ ਪਹਿਲੇ 8 ਇੰਚ ਹੀ ਤੇ 7.5 ਲੈਣ ਦੇ ਕਰਕੇ ਮੇਰਾ 8.5 ਹੋ ਗਿਆ ਮੋਢਾ। ਤੇ ਉਸ ਤੋਂ ਬਾਅਦ ਆਪਾਂ ਉੱਪਰੋਂ ਕਾਟ ਪਾ ਦਾਂਗੇ।
ਠੀਕ ਹੈ, ਜਦੋਂ ਆਪਾਂ ਫਰੰਟ ਕਾਟ ਪਾਉਂਦੇ ਹਾਂ, ਉਦੋਂ ਵੀ ਸਾਡਾ ਮੋਢਾ ਥੋੜਾ ਵੱਧ ਜਾਂਦਾ, ਇਸ ਲਈ ਆਪਾਂ ਫਰੰਟ ਕਾਟ ਮੈਂ ਬਾਅਦ ਚ ਪਾ ਰਹੀ ਹਾਂ ਕਿਉਂਕਿ ਉਹ ਤੋਂ ਬਾਅਦ ਇੱਥੋਂ ਆਪਾਂ ਕਮਰ ਲਵਾਂਗੇ 7 ਇੰਚ। ਇਹ ਜ਼ਿਆਦਾ ਲੰਬਾਈ 'ਚ ਹਾਈਟ ਨਹੀਂ ਹੈਗੀ ਤੇ ਨਾਰਮਲ ਹਾਈਟ ਹੈ ਤੇ ਇਹਦੀ ਮੈਂ 7 ਇੰਚ, ਜ਼ਿਆਦਾ ਲੰਬਾਈ ਹੈ ਕਿਸੇ ਦੀ ਤਾਂ ਤੁਸੀਂ 7.5 ਤੇ ਲੈ ਲੈਣਾ ਇੱਥੋਂ ਕਮਰ ਤੋਂ। ਕਮਰ ਇਹਦੀ ਹੈਗੀ ਹੈ 17 ਇੰਚ, 17 ਦਾ 8.5, 8.5 ਤੇ ਇੱਕ ਹਾਫ ਇੰਚ ਮਾਰਜਨ ਲੈ ਕੇ 9 ਇੰਚ ਲੈ ਲਾਂਗੇ ਆਪਾਂ, ਕਿਉਂਕਿ ਆਪਾਂ ਪਲੇਟ ਪਾਣੀ ਹੈ ਤੇ ਪਲੇਟ ਦਾ ਮਾਰਜਨ ਵੀ ਆਪਾਂ ਵਿੱਚੇ ਲੈ ਲਾਂਗੇ। ਠੀਕ ਹੈ, ਮੈਂ 9 ਇੰਚ ਲੈ ਲਿਆ ਇੱਥੋਂ ਕਮਰ ਤੇ ਇਹਨੂੰ ਆਪਾਂ ਕਮਰ ਨੂੰ ਛਾਤੀ ਨਾਲ ਮਿਲਾ ਦੇਣਾ। ਉਸ ਤੋਂ ਬਾਅਦ ਇੱਥੋਂ ਸਾਈਡ ਚੌਕ ਤਰੀਜ ਇਹਦੀ ਹੈਗੀ ਆ 14.5 ਤੇ ਮੈਂ 15 ਇੰਚ ਲੈ ਰਹੀ ਹਾਂ। 15 ਇੰਚ ਲੈ ਕੇ ਉਸ ਤੋਂ ਬਾਅਦ ਹਿੱਪ ਇਹਦੀ ਹੈਗੀ 20 ਇੰਚ, 20 ਦਾ ਹਾਫ ਹੋ ਗਿਆ 10 ਇੰਚ। ਆਪਾਂ ਇੱਥੋਂ 10 ਇੰਚ ਲੈ ਲੈਣੀ ਹਿੱਪ। ਉਹ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇੱਕ ਵਾਰ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ, ਤੁਹਾਡੀ ਪਰਫੈਕਟ ਫਿਟਿੰਗ ਬਣੇਗੀ। ਠੀਕ ਹੈ ਜੀ, ਜਿਹਨੂੰ ਮੋਢੇ ਦੀ ਮਤਲਬ ਸਮਝ ਨਹੀਂ ਆ ਰਹੀ ਕਿ ਆਪਾਂ ਮੋਢਾ ਕਿੱਦਾਂ ਲੈ ਸਕਦੇ ਹਾਂ ਪ੍ਰੋਪਰ, ਤੇ ਉਹ ਤੁਸੀਂ ਜਿਸ ਤਰ੍ਹਾਂ ਮੈਂ ਕੀਤਾ ਇਸ ਤਰ੍ਹਾਂ ਕਰਕੇ ਚੈੱਕ ਕਰਕੇ ਤੁਸੀਂ ਮੋਢਾ ਲੈ ਸਕਦੇ ਹੋ ਤੇ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਉਹ ਤੋਂ ਬਾਅਦ ਆਪਾਂ ਉੱਪਰੋਂ ਹਾਫ ਇੰਚ ਦੀ ਤੀਰੇ ਦੀ ਡਾਊਨ ਦੇਤੀ ਆ ਤੇ ਇਹਨੂੰ 2.5 ਇੰਚ ਨੈਕ ਰੱਖ ਕੇ ਤੇ ਇਹਨੂੰ ਇਹਦੇ ਨਾਲ ਨਿਸ਼ਾਨੀ ਲਗਾ ਦੇਣੀ ਇਦਾਂ ਕਰਕੇ ਇੰਚ ਟੇਪ ਰੱਖ ਕੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਕਿੱਦਾਂ ਪਾਣੀ ਆ, ਆਹ ਦੇਖੋ, ਜਿੰਨਾ ਵੀ ਇੱਥੋਂ ਮੋਢਾ ਹੈਗਾ ਇਦਾਂ 7 ਇੰਚ ਮੇਰਾ ਦੇਖ ਸਕਦੇ ਤੁਸੀਂ, 7 ਦਾ ਹਾਫ ਕਰਨਾ 3.5, 3.5 ਤੇ ਨਿਸ਼ਾਨੀ ਲਗਾਣੀ ਅੰਦਰ ਵਾਲੀ ਸਾਈਡ ਤੇ। ਉਹ ਤੋਂ ਬਾਅਦ ਇੱਥੋਂ ਆਪਾਂ 3.5 ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ 3 ਇੰਚ, ਸੌਰੀ, ਹਾਫ ਇੰਚ ਲੈਣਾ ਅੰਦਰ ਸਾਈਡ ਤੇ। ਇੱਥੋਂ ਹਾਫ ਇੰਚ ਲੈ ਕੇ, ਠੀਕ ਹੈ ਜੀ, ਹਾਫ ਇੰਚ ਲੈਣ ਤੋਂ ਬਾਅਦ ਇਹਨੂੰ ਆਪਾਂ ਉੱਪਰੋਂ ਤੀਰੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਆਹ ਦੇਖੋ ਇਦਾਂ। ਉਸ ਤੋਂ ਬਾਅਦ ਇਹਦਾ ਆਪਾਂ ਹਾਫ ਕਰ ਦੇਣਾ, 2 ਦਾ ਹਾਫ ਹੋ ਗਿਆ 1 ਤੇ 1 ਇੰਚ ਦੀ ਆਪਾਂ ਇੱਥੋਂ ਕਾਟ ਪਾ ਦੇਣੀ ਆ। ਉਸ ਤੋਂ ਬਾਅਦ ਆਪਾਂ ਇਹਨੂੰ ਇਦਾਂ ਗੁਲਾਈ ਦੇ ਦੇਣੀ ਆ। ਠੀਕ ਹੈ ਜੀ, ਇਹ ਹੋ ਗਈ ਫਰੰਟ ਕਾਟ ਤੇ ਇਹ ਬੈਕ ਕਾਟ, ਬੈਕ ਮੋਢਾ। ਤੇ ਉਸ ਤੋਂ ਬਾਅਦ ਆਪਾਂ ਪਲੇਟ ਪਾਵਾਂਗੇ। ਪਲੇਟ ਇਹਦੇ ਹੈਗੇ ਆ 11 ਇੰਚ ਦੇ ਤਿਆਰ ਤੇ 10.5 ਲਵਾਂਗੇ ਆਪਾਂ, ਸੌਰੀ, ਹਾਂਜੀ, 10 ਇੰਚ ਤੇ ਤਿਆਰ ਆ ਤੇ 10.5 ਲਿਆ।
ਠੀਕ ਹੈ ਜੀ। ਤੇ ਹਾਫ ਇੰਚ ਜ਼ਿਆਦਾ ਲੈਣਾ ਜਿਹੜਾ ਸੀਨ ਚ ਆਣਾ। ਤੇ ਉਸ ਤੋਂ ਬਾਅਦ ਇੱਥੋਂ ਲੰਬਾਈ ਚ 7 ਇੰਚ ਤੇ ਸਾਈਡ ਤੋਂ 3.5। ਠੀਕ ਹੈ ਜੀ। ਤੇ ਇੱਥੋਂ ਆਪਾਂ ਸਾਈਡ ਵਾਲੇ ਪਲੇਟ ਕਿੱਦਾਂ ਪਾਣੇ, ਇੱਦਾਂ ਆਪਾਂ ਮੋਢੇ ਦੇ ਮਤਲਬ ਕੋਰਨਰ ਤੇ ਰੱਖ ਕੇ ਤਾਂ ਇੱਦਾਂ ਆਪਾਂ 1.5 ਜਾਂ 2 ਇੰਚ ਦੀ ਸਪੇਸ ਦੇ ਕੇ ਇੱਦਾਂ, ਆ ਦੇਖੋ, ਇੱਦਾਂ ਰੱਖ ਕੇ ਇੱਥੋਂ ਆਪਾਂ, ਆ ਦੇਖੋ, 2 ਇੰਚ ਦੀ ਮੈਂ ਸਪੇਸ ਦਿੱਤੀ ਆ। ਮਤਲਬ ਆਪਾਂ ਸਿੱਧੀ ਲਾਈਨ ਬਣਾ ਦੇਣੀ ਉੱਪਰ ਤੱਕ, ਆ ਦੇਖੋ, ਮੋਢੇ ਤੱਕ ਇੱਦਾਂ ਲਾਈਨ ਬਣਾ ਦੇਣੀ ਆ। ਉਸ ਤੋਂ ਬਾਅਦ ਸਾਈਡ ਵੀ ਆਪਾਂ, ਆ ਦੇਖੋ, 2 ਇੰਚ ਤੇ ਇੱਧਰ ਵੀ ਆਪਾਂ 2 ਇੰਚ ਦੀ ਸਪੇਸ ਦੇ ਕੇ, ਆ ਦੇਖੋ, ਕਮਰ ਤੋਂ ਇੱਦਾਂ ਕਰਕੇ ਇੱਥੇ ਰੱਖਣਾ, ਇੱਦਾਂ ਕਰਕੇ ਇੱਥੋਂ ਆਪਾਂ 2 ਇੰਚ ਦੀ ਸਪੇਸ ਦੇਣੀ ਸੇਮ। ਬਹੁਤ ਹੀ ਸੌਖਾ ਤਰੀਕਾ ਹੈ ਪਲੇਟ ਪਾਉਣ ਦਾ। ਜਿਸ ਨੂੰ ਨਹੀਂ ਪਲੇਟ ਪਾਣੀ ਆਉਂਦੇ, ਉਹ ਇਸ ਤਰ੍ਹਾਂ ਪਲੇਟ ਪਾ ਸਕਦਾ। ਤੁਹਾਨੂੰ ਇਹ ਬਿਗਨਰ ਵਾਸਤੇ ਹੈ, ਜਿਹੜੇ ਨਵੇਂ ਸਿੱਖ ਰਹੇ ਆ, ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਵੀਡੀਓ ਹੈ। ਤੇ ਉਸ ਤੋਂ ਬਾਅਦ ਇੱਥੋਂ ਆਪਾਂ 2-2 ਇੰਚ ਦਾ ਮਾਰਜਨ ਲੈ ਕੇ ਆਪਾਂ ਕਟਿੰਗ ਕਰ ਦੇਣੀ ਆ। ਠੀਕ ਹੈ ਜੀ। ਤੇ ਇਹਦੀ ਸਟਿਚਿੰਗ ਵੀ ਮੈਂ ਪਾਵਾਂਗੀ ਵੀਡੀਓ, ਤੇ ਉਹ ਤੁਸੀਂ ਸੈਕੰਡ ਪਾਰਟ 'ਚ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਕਮੈਂਟ ਕਰਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਉਸ ਤੋਂ ਬਾਅਦ ਆਪਾਂ ਇੱਥੋਂ ਆਹ ਦੇਖੋ ਤੇ ਕੱਟ ਲਗਾ ਦਾਂਗੇ ਛੋਟਾ ਜਿਹਾ ਤੇ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਤੇ ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਜੇ ਕੋਈ ਮੈਂ ਮਿਸਟੇਕ ਕੀਤੀ ਹੋਏ ਤਾਂ ਵੀ ਤੁਸੀਂ ਦੱਸ ਦੇਣਾ ਕਿ ਮੈਂ ਇਹ ਕੁਝ ਭੁੱਲ ਗਈ ਹਾਂ, ਇਹ ਮਿਸਟੇਕ ਕੀਤੀ ਆ। ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਵੀਡੀਓ ਦੇਖਦੇ ਆ ਕਾਫੀ ਜਾਣੇ, ਲੇਕਿਨ ਲਾਈਕ ਨਹੀਂ ਕਰਦੇ, ਲਾਈਕ ਕਰਨਾ ਭੁੱਲ ਜਾਂਦੇ ਆ। ਤੇ ਪਲੀਜ਼ ਲਾਈਕ ਇੱਕ ਕਰ ਦਿਆ ਕਰੋ, ਜਿਹੜੇ ਦੇਖਦਾ ਇੱਕ ਲਾਈਕ ਕਰ ਦਿਆ ਕਰੋ। ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦਾ ਫਰੰਟ ਕਾਟ ਵੀ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। ਤੇ ਇਹ ਹੋ ਗਈ ਮੇਰੀ ਸ਼ਰਟ ਦੀ ਕਟਿੰਗ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਉਹ 'ਚ ਆਲ ਆਪਸ਼ਨ ਆਂਦਾ ਹੈ ਤੇ ਆਲ ਆਪਸ਼ਨ ਨੂੰ ਦਬਾ ਕੇ ਤੁਹਾਨੂੰ ਮੇਰੀ ਸਾਰੀ ਆਉਣ ਵਾਲੀ ਵੀਡੀਓ ਜਿਹੜੀ ਰੋਜ਼ ਆਂਦੀ ਹੈ ਤੇ ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸ਼ੋਅ ਹੋ ਜਾਏਗੀ। ਤੇ ਇਹ ਕਾਟ ਪਾ ਤੇ ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ 'ਚ ਛਪਾ ਲੈਣਾ ਤੇ ਆਪਾਂ ਇਹਦੀ ਕਰ ਲੈਣੀ ਸਟਿਚਿੰਗ। ਤੇ thank you for watching ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।